ਨੌ ਵਾਰੀ ਬਿਜਲੀ ਸਟੇਟ 'ਚ ਮਹਿੰਗੀ ਹੋ ਗਈ, ਫਿਰ ਇੱਕ ਵਾਰੀ ਬਿਜਲੀ ਦੇ ਰੇਟ ਵਧੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ Punjab ਵਿੱਚ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਪੋਲੀਟੀਕਲ ਲੀਡਰਸ਼ਿਪ ਜਿਹੜੀ ਹੁੰਦੀ ਹੈ, ਉਹ ਜਨਤਾ 'ਚ ਜੁੜੀ ਹੁੰਦੀ ਹੈ, ਜਨਤਾ ਦੀ ਭਾਵਨਾ ਜਾਣਦੀ ਹੈ। ਅੱਜ ਹਾਲਾਤ ਕੀ ਹੈ ਕਿ Punjab ਦੇ ਵਿੱਚ ਕੋਈ ਸਰਕਾਰ ਨਹੀਂ, ਸ- ਅਫਸਰ ਚਲਾ ਰਹੇ ਹੈ। ਅਫਸਰਾਂ ਨੂੰ ਕੋਈ ਇੰਟਰਸਟ ਨਹੀਂ, ਕੋਈ ਉਹਨਾਂ ਨੂੰ ਭਾਵਨਾ ਨਹੀਂ ਜਨਤਾ ਦੀ, ਤੇ ਇਸ ਕਰਕੇ ਇਹੋ ਜਿਹੇ ਫੈਸਲੇ ਲਏ ਜਾ ਰਹੇ ਹੈ ਜਿਹੜੇ ਜਨਤਾ ਦੇ ਹਿੱਤ 'ਚ ਨਹੀਂ। ਤੁਸੀਂ ਦੇਖੋਗੇ, ਇਹਨਾਂ ਨੇ ਬਿਜਲੀ ਦੇ ਰੇਟ ਵੀ ਵਧਾਤੇ, ਹੁਣ ਇਹਨਾਂ ਨੇ ਪੈਟਰੋਲ ਡੀਜ਼ਲ ਤੇ ਵੀ ਟੈਕਸ ਲਾਉਣਾ ਹੈ, ਇਹਨਾਂ ਨੇ ਜ਼ਿਮੀਂਦਾਰੀ ਦੀ ਫਸਲ ਤੇ ਵੀ ਟੈਕਸ ਲਾਇਆ। ਹੌਲੀ ਹੌਲੀ ਇਹਨਾਂ ਨੇ ਸਾਰੇ ਬੋਝ ਹੋਰ ਬਹੁਤ ਜ਼ਿਆਦਾ ਪਾਉਣਾ ਹੈ Punjab ਦੀ ਜਨਤਾ ਦੇ।
ਬਾਦਲ ਸਾਹਿਬ, ਅ, ਵਿਰਾਸਤੇ ਖਾਲਸਾ ਨੂੰ ਕਿਸੇ ਟਾਈਮ ਤੇ ਉੱਤੇ ਅ, ਨਵਜੋਤ Singh ਸਿੱਧੂ ਚਿੱਟਾ ਹਾਥੀ ਕਹਿੰਦੇ ਸੀ, ਅੱਜ ਉਹ ਕਹਿੰਦੇ ਜੀ ਸਭ ਤੋਂ ਵਧੀਆ ਟੂਰਿਸਟ ਪਲੇਸ ਹੈ।
ਮੈਂ ਇਹ ਕਹਿਣਾ ਕਿ ਸਿੱਧੂ ਸਾਹਿਬ, ਮੈਂ ਉਹਦਾ ਮੈਂਟਲੀ ਮੈਂ ਸਮਝਦਾ ਨਹੀਂ ਉਹਨਾਂ ਦੇ ਅ, ਦਿਮਾਗ 'ਚ ਕੀ ਚੀਜ਼ ਹੈ। ਉਹਨਾਂ ਦਾ ਇੱਕੋ ਇੱਕ ਮਿਸ਼ਨ ਹੈ ਕਿ ਜਿਹੜਾ Sukhbir Singh ਬਾਦਲ ਜਾਂ ਪ੍ਰਕਾਸ਼ Singh ਜੀ ਬਾਦਲ ਨੇ ਕੋਈ ਚੰਗੇ ਕੰਮ ਕੀਤੇ, ਪਹਿਲੇ ਉਹਨਾਂ ਦੇ ਉਹਨਾਂ ਦੇ ਖਿਲਾਫ ਜਾਣਾ। ਪਹਿਲੇ ਵਿਰਾਸਤ ਖਾਲਸਾ ਨੂੰ ਚਿੱਟਾ ਹਾਥੀ ਕਹਿੰਦੇ ਸੀ, ਹੁਣ ਕਹਿੰਦੇ ਸਭ ਤੋਂ ਵਧੀਆ ਚੀਜ਼ ਹੈ। ਪਹਿਲੇ ਬੀ ਆਰ ਟੀ ਐਸ ਨੂੰ ਕਹਿੰਦਾ ਸੀ ਸਭ ਤੋਂ ਯੂਜ਼ਲੈਸ ਪ੍ਰੋਜੈਕਟ ਹੈ, ਹੁਣ ਕਹਿੰਦਾ ਵੱਡੇ ਪੱਧਰ ਤੇ ਮੈਂ ਚਲਾਉਣਾ ਹੈ। ਪਹਿਲੇ ਤਾਂ ਆਪਣੇ ਜਿੰਨੇ ਵੀ ਆ ਜਿਹੜੇ ਹੈਗੇ ਆਪਣੇ ਵਾਰ ਮੈਮੋਰੀਅਲ ਨੂੰ ਕਹਿੰਦੇ ਸੀ ਐਵੇਂ ਯੂਜ਼ਲੈਸ ਹੈ, ਫਿਰ ਆਪ ਜਾ ਕੇ ਉੱਥੇ ਪੰਦਰਾਂ ਕਰੋੜ ਰੁਪਏ ਦੇ ਕੇ ਆਏ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਚਲੋ ਸ- ਸਾਡੇ ਕੰਮ ਤਾਂ ਤੁਸੀਂ ਰੋਕਣੇ ਆ ਜਾਂ ਕਰਨੇ ਆ, ਕੋਈ ਇੱਕ ਨਵੀਂ ਚੀਜ਼ ਤੁਸੀਂ ਤਾਂ ਕੋਈ ਦਿਮਾਗ ਲਾਓ, ਕੁਛ ਨਾ ਕੁਛ ਨਵੀਂ ਚੀਜ਼ ਕੱਢ ਕੇ ਲਿਆਓ। ਡੇਢ ਸਾਲ ਹੋ ਗਏ, ਡੇਢ ਸਾਲ ਹੋ ਗਏ, ਇੱਕ ਚੀਜ਼ ਨਹੀਂ ਕੀਤਾ, ਬੰਦ ਕਰਨ ਤੇ ਚੀਜ਼ਾਂ ਲੱਗੇ ਐ, ਐਨ ਝੂਠ ਤੇ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਅੱਜ ਤੱਕ ਕੁਛ ਨਹੀਂ ਕੀਤਾ।
ਕਾਰਨ ਕੀ ਹੈ?
ਤੋ ਇਸ ਕਰਕੇ ਅ, ਜਿਹੜਾ ਟੂਰਿਜ਼ਮ ਮਿਨਿਸਟਰ ਹੋਏ ਤੇ ਟੂਰਿਜ਼ਮ ਅਟਰੈਕਸ਼ਨ ਨੂੰ ਬੰਦ ਕਰੇ ਸੂਬੇ ਵਿੱਚ, ਉਹ ਟੂਰਿਜ਼ਮ ਮਿਨਿਸਟਰ ਰਹਿਣ ਦੇ ਕਾਬਲ ਨਹੀਂ।
ਤੁਹਾਡੇ ਸਰਕਾਰ ਦੇ ਜਾਣ ਤੋਂ ਬਾਅਦ ਅੰਮ੍ਰਿਤਸਰ ਦੇ ਜਿਹੜੇ Development ਦੇ ਕੰਮ ਸਾਰੇ ਰੁਕੇ ਪਏ ਨੇ।
ਸਰ, ਆਰਟੀਆਈ ਦੇ ਮਾਧਿਅਮ ਨਾਲ ਦੋ ਤਿੰਨ ਵਾਰੀ ਉਹਨਾਂ ਨੇ ਤੁਹਾਡੇ ਤੇ ਹਮਲਾ ਬੋਲਿਆ ਹੈ।
ਹੂੰ
ਅੰਮ੍ਰਿਤਸਰ ਦੀ ਹਾਲਤ ਬਹੁਤ ਮਾੜੀ ਹੈ। ਦਰਬਾਰ ਸਾਹਿਬ ਨੂੰ ਆਉਂਦੇ ਜਿਹੜੇ ਰਾਹ ਹੈਗੇ ਨੇ, ਉਹ ਬਹੁਤ ਬੁਰੀ ਹਾਲਤ ਦੇ ਵਿੱਚ ਨੇ। ਜਿਹੜਾ ਤੁਸੀਂ ਪਲਾਜ਼ਾ ਬਣਾਇਆ ਸੀਗਾ, ਉਹਦੀ ਹਾਲਤ ਸਾਰਿਆਂ ਦੇ ਸਾਹਮਣੇ ਹੈ। ਇਹਨੂੰ ਲੈ ਕੇ ਤੁਸੀਂ
ਮੈਂ ਉਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਸਰ ਨਵਜੋਤ Singh ਸਿੱਧੂ ਸਾਹਿਬ ਤੇ ਹੈ, ਕਿਉਂਕਿ ਪਹਿਲੇ ਤਾਂ ਦੋ ਮਹਿਕਮੇ ਉਹਨਾਂ ਕੋਲ ਪ੍ਰਾਈਮ ਹੈ। ਇੱਕ ਤਾਂ ਲੋਕਲ ਬਾਡੀ, ਸਾਰੇ ਦਰਬਾਰ ਸਾਹਿਬ, ਸਾਰੇ ਅੰਮ੍ਰਿਤਸਰ ਸਾਹਿਬ ਅ, ਦੀ ਦੇਖ ਰੇਖ, ਗੁਰੂ ਨ- ਨਗਰੀ ਦੀ ਦੇਖ ਰੇਖ, ਇਹਦੇ 'ਚ ਸਾਰੀ ਸਫਾਈ, ਹੋਰ ਕੋਈ ਸਾਰੇ ਕੰਮ ਜ਼ਿੰਮੇਵਾਰੀ ਡਾਇਰੈਕਟਲੀ ਉਹਨਾਂ ਥੱਲੇ ਹੈ। ਐ ਨਹੀਂ ਕਹਿ ਸਕਦੇ ਕਿ ਜੇ ਮੇਰੇ ਕੋਲੇ ਮਹਿਕਮਾ ਹੁੰਦਾ। ਵ- ਵਿਰਾਸਤੇ ਖਾਲਸਾ, heritage ਵਾਕ ਆ ਟੂਰਿਜ਼ਮ ਥੱਲੇ ਆਉਂਦਾ ਹੈ, ਸੋ ਆ ਵੀ ਉਹਨਾਂ ਦੇ ਡਾਇਰੈਕਟ ਦੇਖ ਰੇਖ ਥੱਲੇ ਹੈ। ਜੇ ਨਾ ਅੰਮ੍ਰਿਤਸਰ ਸਾਹਿਬ ਦੀ ਗੁਰੂ ਦੀ ਨਗਰੀ ਦੇ ਆਪ ਐਮਐਲਏ ਇੱਥੋਂ ਦੇ ਰਿਪਰੈਜ਼ੈਂਟੇਟਿਵ ਰਿਪਰੈਜ਼ੈਂਟੇਟਿਵ ਹੋਣ ਦੇ ਬਾਵਜੂਦ, ਉਸੇ ਮਹਿਕਮੇ ਦੇ ਮੰਤਰੀ ਹੋਣ ਦੇ ਬਾਵਜੂਦ ਜੇ ਇੰਨਾ ਬੁਰਾ ਹਾਲ ਹੈ, ਫਿਰ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਇੱਥੇ ਰਹਿਣ ਦੇ ਲਾਇਕ ਨਹੀਂ ਉਹ।
ਸਰ, ਆਰਟੀਆਈ ਦੇ ਮਾਧਿਅਮ ਦੇ ਨਾਲ ਤੁਹਾਡੇ ਤੇ ਹਮਲਾ ਬੋਲਿਆ ਜਾ ਰਿਹਾ ਜੀ, ਕਹਿੰਦੇ ਜੀ ਹਵਾਈ ਯਾਤਰਾ ਬਹੁਤ ਜ਼ਿਆਦਾ ਕੀਤੀ, ਹੁਣ ਕਹਿੰਦੇ ਜਿਹੜੇ ਨਿਵੇਸ਼ ਆਏ ਸੀ ਉਹ ਵੀ ਇੱਕਦਮ ਗਲਤ ਸੀਗੇ ਸਾਰੇ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਝੂਠ ਦੇ ਉੱਤੇ ਝੂਠ ਬੋਲੀ ਜਾਣਾ ਹੈ।
ਇੱਕ ਪਾਸੇ ਇੱਕ ਮੁੱਖ ਮੰਤਰੀ ਹੈ ਜਿਹੜਾ ਜਾਂਦਾ ਹੀ ਨਹੀਂ ਕਿਤੇ। ਬਾਰਾਂ ਹਜ਼ਾਰ ਪਿੰਡਾਂ ਵਿੱਚ ਬਾਦਲ ਸਾਹਿਬ, ਮੈਂ, ਬਾਦਲ ਸਾਹਿਬ ਕਿਤੇ ਨਾ ਕਿਤੇ ਰੋਜ਼ ਤੁਹਾਡੇ ਕੋਲੇ ਹੁੰਦੇ ਸੀ।
ਜੀ।
ਕਿੰਨੇ ਵਾਰ ਮੁੱਖ ਮੰਤਰੀ ਸਾਹਿਬ ਆਏ ਇੱਥੇ?
ਦੇਖੋ
ਜੇ ਆਹ ਹਿਸਾਬ ਲਾਉਣਾ ਤਾਂ ਫਿਰ ਉਹ ਕਹਿਣਗੇ ਜੀ Punjab ਪੁਲਿਸ ਦੀ ਤੇਲ ਵੀ ਬੰਦ ਕਰ ਦਿਓ, ਉਹ ਵੀ ਬਚ ਸਕਦਾ ਕਾਫੀ, ਕਿਉਂਕਿ ਫਿਰ ਬੰਦ ਕਰ ਦੋਗੇ ਸੌ ਕਰੋੜ ਉਹਦਾ ਵੀ ਬਚ ਸਕਦਾ ਹੈ। ਪੁਲਿਸ ਸਾਰੇ ਘਰੇ ਬਹਿ ਜੇ, ਅਫਸਰ ਵੀ ਆਪਣੇ ਘਰੇ ਬਹਿ ਜਾਣ, ਤੇ ਫਿਰ ਉਹਨਾਂ ਦੀ ਆਪਾਂ ਉਹਨਾਂ ਦੀ ਤਨਖਾਹ ਖਰਚੇ ਬੰਦ ਹੋ ਸਕਦੇ।
ਨਹੀਂ, ਪਰ ਜਿਹੜਾ ਹੁਣ ਤੁਹਾਡੇ ਤੇ ਇਨਵੈਸਟਮੈਂਟ ਦਾ ਆਰੋਪ ਲਾਇਆ ਕਿ ਇਨਵੈਸਟਮੈਂਟ ਜਿਹੜੀ ਨਕਦੀ,
ਇਨਵੈਸਟਮੈਂਟ ਮੈਂ ਤੁਹਾਨੂੰ ਦੱਸਾਂ, ਜਿੰਨਾ ਚੀਜ਼ ਅੱਜ ਬਣੀ ਹੈ, ਏਅਰਪੋਰਟ ਬਣਿਆ ਬਾਦਲ ਸਾਹਿਬ ਨੇ ਬਣਾਇਆ, ਰੋਡ ਨੈਟਵਰਕ ਬਾਦਲ ਸਾਹਿਬ ਦੀ ਸਰਕਾਰ ਨੇ ਬਣਾਇਆ, ਪਾਵਰ ਪਲਾਂਟਸ ਬਾਦਲ ਸਾਹਿਬ ਨੇ ਬਣਾਇਆ, ਆਈਟੀਸੀ ਦੇ ਫੂਡ ਪਾਰਕ ਤੋਂ ਲੈ ਕੇ ਇੰਡਸਟਰੀਅਲ ਹੱਬ, ਇਨਫੋਸਿਸ ਵਰਗੀ ਕੰਪਨੀਆਂ ਅਸੀਂ ਲੈ ਕੇ ਆਏ ਹਾਂ। ਮੈਂ ਉਹਨਾਂ ਨੂੰ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਤੁਸੀਂ ਇੱਕ ਚੀਜ਼ ਦੱਸ ਦਿਓ, ਡੇਢ ਸਾਲ ਤਾਂ ਹੋ ਗਏ ਨਾ, ਅਸੀਂ ਤਾਂ ਲਿਸਟ ਗਿਣਾਤੀ, ਇੱਕ ਚੀਜ਼ ਦੱਸ ਦੇਣ ਕਿ ਇੱਕ ਚੀਜ਼। ਹਰ ਰੋਜ਼ ਝੂਠ ਦੇ ਉੱਤੇ ਝੂਠ ਬੋਲ ਕੇ media ਚ ਆਉਣਾ, ਆ ਕੋਈ ਲਾਫਟਰ ਚੈਨਲ ਨਹੀਂ ਹੈ ਕਿ ਉੱਥੇ ਪੈਸੇ ਮਿਲਦੇ ਆ। ਆ ਆ Punjab ਦੀ ਜਨਤਾ ਨਾਲ ਕਿੰਨੀ ਵਾਰ ਝੂਠ ਬੋਲੋਗੇ?
ਸੀਐਮ ਸਾਹਿਬ ਨਹੀਂ ਆਉਂਦੇ ਜੀ ਕਿਤੇ।
ਹੂੰ
ਸੀਐਮ ਸਾਹਿਬ ਕਿਸੇ ਜਿੰਨੀ ਵੀ ਵਿਜ਼ਿਟ ਹੁੰਦੀ ਹੈ ਤਕਰੀਬਨ ਕੈਂਸਲ ਹੋ ਜਾਂਦੀ ਹੈ, ਸੀਐਮ ਸਾਹਿਬ ਪਹੁੰਚਦੇ ਨਹੀਂ ਉੱਥੇ।
ਉਹ ਉਹ ਪੈਟਰੋਲ ਬਚਾ ਰਹੇ ਆ ਸਰਕਾਰ ਦਾ।
ਸਰਪੰਚੀ ਇਲੈਕਸ਼ਨ ਆ ਰਿਹਾ ਜੀ, ਸਰਪੰਚੀ ਇਲੈਕਸ਼ਨਾਂ 'ਚ ਦਬਾਅ ਬਣਾਉਣ ਵਾਸਤੇ ਹਮਲੇ ਕੀਤੇ ਜਾ ਰਹੇ।
ਜਿਹੜੇ ਮੈਂ ਵਿਜੀਲੈਂਸ ਡਿਪਾਰਟਮੈਂਟ ਨੂੰ ਤੇ Punjab ਪੁਲਿਸ ਨੂੰ ਕਹਿਣਾ ਚਾਹੁੰਦਾ, ਜਿਸ ਤਰੀਕੇ ਨਾਲ ਉਹ ਝੂਠੇ ਕੇਸ ਬਣਾਉਣ ਲੱਗੇ ਆ Shiromani Akali Dal ਦੇ ਵਰਕਰਾਂ ਤੇ, ਉਹ ਸੋਚਦੇ ਆ ਕਿ ਅਸੀਂ ਝੂਠੇ ਕੇਸ ਬਣਾਵਾਂਗੇ ਸਰਕਾਰ ਦੇ ਦਬਾਅ ਤੇ। ਮੈਂ ਉਹਨਾਂ ਨੂੰ ਇੰਨਾ ਕਹਿਣਾ ਚਾਹੁੰਦਾ, ਝੂਠਾ ਕੇਸ ਬਣਾਉਣਾ ਗੁਨਾਹ ਹੈ ਤੇ ਉਹ ਗੁਨਾਹ ਦੇ ਭਾਗੀਦਾਰ ਹੋਣਗੇ, ਜਿਹੜੇ ਗੁਨਾਹ ਕਰਨਗੇ ਉਹ ਗੁਨਾਹ ਦੇ ਭੁਗਤਣਗੇ ਵੀ। ਇਸ ਕਰਕੇ ਐ ਨਾ ਸਮਝਿਓ ਕਿ ਅਸੀਂ ਗੁਨਾਹ ਕਰਕੇ ਅਸੀਂ ਬਚ ਜਾਂਗੇ। ਅਸੀਂ ਜਿਹੜੇ ਜਿਹੜੇ ਝੂਠੇ ਕੇਸ, ਜੇ ਕੋਈ ਗਲਤ ਕਿਸ ਨੇ ਕੀਤਾ ਕਰੋ, ਪਰ ਝੂਠੇ ਕੇਸ ਨਾ ਬਣਾਓ।
Badal ਸਾਹਿਬ, ਬਰਗਾੜੀ ਦਾ ਬਰਗਾੜੀ ਜਿਹੜਾ ਮੋਰਚਾ ਚਲਾਇਆ ਜਾ ਰਿਹਾ ਹੈ Punjab ਸਰਕਾਰ ਦੇ ਸਹਿਯੋਗ ਦੇ ਨਾਲ,
ਪੰਜੀ ਜੁਲਾਈ ਨੂੰ ਐਸਟੀਐਫ ਦੀ ਰਿਪੋਰਟ ਆ ਰਹੀ ਹੈ ਜੀ, ਪੰਜੀ ਜੁਲਾਈ ਨੂੰ ਐਸਟੀਐਫ ਦੀ ਰਿਪੋਰਟ ਆ ਰਹੀ ਹੈ ਸਰ।
ਹੂੰ
Punjab ਸਰਕਾਰ ਦੇ ਸਹਿਯੋਗ ਨਾਲ ਬਰਗਾੜੀ ਦੇ ਵਿੱਚ ਇੱਕ ਜਹਾਦ ਜਿਹਾ, ਝੂਠਾ ਜਿਹਾ ਜਹਾਦ ਵਿੱਢਿਆ ਜਾ ਰਿਹਾ, ਉਹਦੇ ਬਾਰੇ ਤੁਹਾਡੀ ਕੀ ਕਹਿਣਾ?
ਸੀ ਸਾਰੇ ਜਨਤਾ, Punjab ਦੀ ਜਨਤਾ ਇਨਸਾਫ ਚਾਹੁੰਦੀ ਹੈ, ਰਿਜ਼ਲਟ ਚਾਹੁੰਦੀ ਹੈ, ਪਰ ਮੈਂ ਤਾਂ ਇੱਕੋ ਹੈਰਾਨ ਹੈ ਕਿ ਉਹ ਲੋਕ ਜਿਹੜੇ ਬੇਅਦਬੀ ਦੀ ਗੱਲ ਕਰ ਰਹੇ ਹੈ, ਉਹਦਾ ਸਾਥ ਕਿਹਦੇ ਹੱਥ ਕਹਿੰਦੇ ਕਰ ਰਹੇ ਹੈ? ਕਾਂਗਰਸ ਤੇ। ਜਿਹੜੀ ਕਾਂਗਰਸ ਪਾਰਟੀ ਨੇ ਟੈਂਕਾਂ ਤੋਪਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਰਨੇ ਵਰਗੇ ਉੱਥੇ ਆ ਕੇ ਪੈਸੇ ਦਿੰਦੇ ਆ, ਜਿਹੜੇ ਸੱਜਣ ਕੁਮਾਰ ਟਾਈਟਲਰ ਦੇ ਦੋਸਤ ਹੈ, ਯਾਰ ਹੈ, ਜਿਨ੍ਹਾਂ ਨੇ ਹਜ਼ਾਰਾਂ ਸਿੱਖ ਭੈਣਾਂ ਭਰਾਵਾਂ ਦਾ ਕਤਲੇਆਮ ਕੀਤਾ। ਉਹ ਲੋਕ ਹੈ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਆ। ਉਹਨਾਂ ਸਾਰੀਆਂ ਤਾਕਤਾਂ ਨੂੰ ਸਟੇਟ ਗੈਸਟ ਬਣਾਇਆ ਹੈ।
ਇਨਸਾਫ ਸਾਰੇ ਚਾਹੁੰਦੇ ਆ, ਅਸੀਂ ਵੀ ਚਾਹੁੰਦੇ ਆ, ਸਾਰੇ ਚਾਹੁੰਦੇ ਇਨਸਾਫ ਮਿਲੇ, ਪਰ ਡਰਾਮਾ ਨਾ ਕਰੋ, ਲੋਕਾਂ ਦੀ ਸੈਂਟੀਮੈਂਟਸ ਤੇ ਡਰਾਮਾ ਨਾ ਕਰੋ, ਉਹ ਜਿਹਾ ਮਾਹੌਲ ਨਾ ਬਣਾਓ ਜਿਹੋ ਜਿਹਾ ਮਾਹੌਲ Punjab ਗੁਜ਼ਰਿਆ। ਆ ਸਾਜ਼ਿਸ਼ ਕਾਂਗਰਸ ਸਰਕਾਰ ਦੀ ਸਦਾ ਰਹੀ ਹੈ ਕਿ Punjab ਵਿੱਚ ਸਿੱਖ ਭੈਣਾਂ ਭਰਾਵਾਂ ਨੂੰ ਲੜਾਓ, ਇੱਕ ਦੂਜੇ ਦੋ ਫਾੜ ਕਰੋ, ਤੇ ਉਹੀ ਮਾਹੌਲ ਤੁਸੀਂ ਦੇਖਿਆ ਹੋਣਾ ਆਪਾਂ ਕਿੰਨੇ ਬੁਰੇ ਸਭ ਵਕਤ ਤੋਂ ਨਿਕਲੇ ਆ, ਮਸਾਂ Punjab ਵਿੱਚ ਅਮਨ ਸ਼ਾਂਤੀ ਆਈ ਹੈ। ਉਹ ਤਾਕਤਾਂ ਕੈਪਟਨ ਸਾਹਿਬ ਉਹ ਤਾਕਤਾਂ ਨੂੰ ਬੜਾਵਾ ਦੇ ਰਹੇ ਹੈ ਜਿਹੜਾ ਦੇਸ਼ ਨੂੰ ਵੰਡਣਾ ਚਾਹੁੰਦੇ ਹੈ, ਜਿਹੜੇ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ।
ਆਮ ਆਦਮੀ ਪਾਰਟੀ ਦੇ ਐਮਐਲਏ ਡਿਪੋਰਟ ਕੀਤੇ ਗਏ ਜੀ ਕੈਨੇਡਾ ਤੋਂ।
Badal ਆਪ ਐਮਐਲਏ ਕੈਨੇਡਾ ਤੋਂ ਦੋ ਦੋ ਵਿਧਾਇਕ।
ਹਾਲੇ ਤਾਂ ਦੋ ਡਿਪੋਰਟ ਕੀਤੇ, ਮੈਨੂੰ ਲੱਗਦਾ ਇੰਡੀਆ 'ਚ ਡਿਪੋਰਟ ਕਰਨੇ ਪੈਣੇ।
ਪਰ ਕਾਂਗਰਸ ਆਮ ਆਦਮੀ ਪਾਰਟੀ ਨਾਲ ਗੱਠਜੋੜ
ਬਾਦਲ ਸਾਹਿਬ, ਨਸ਼ੇ ਦੇ ਨਾਲ ਨੌਜਵਾਨ
ਨਸ਼ੇ ਦੇ ਮਾਮਲੇ 'ਚ
ਕਰਨ ਦੀ ਕਾਂਗਰਸ
ਲਗਾਤਾਰ ਮਰ ਰਹੇ ਨੇ।
ਬਾਦਲ ਸਾਹਿਬ ਨਸ਼ੇ
ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੀ ਕਨਸੋਈਆਂ ਸ਼ੁਰੂ ਹੋ ਗਈਆਂ।
ਰਾਹੁਲ ਨੂੰ ਸੀਐਮ ਦਾ, ਪੀਐਮ ਪ੍ਰਾਈਮ ਮਿਨਿਸਟਰ ਦਾ ਕਹਿ ਰਹੇ।
ਮੈਂ ਤੁਹਾਨੂੰ ਇੱਕ ਮੈਂ ਤੁਹਾਨੂੰ ਇੰਨਾ ਦੱਸਦਾ, ਆਮ ਆਦਮੀ ਪਾਰਟੀ, ਕਾਂਗਰਸ ਸਾਰੇ ਇਕੱਠੇ ਹੋ ਜਾਣ, ਜਿਹੋ ਜਿਹੀਆਂ ਸਰਕਾਰ ਦੀ ਕਰਤੂਤਾਂ ਹੈ, ਮੈਨੂੰ ਲੱਗਦਾ Punjab ਦੀ ਜਨਤਾ ਨੇ ਇਹੋ ਜਿਹਾ ਸਬਕ ਸਿਖਾਉਣਾ ਇਸ ਪਾਰਲੀਮੈਂਟ ਇਲੈਕਸ਼ਨ 'ਚ।
ਸਰ, ਨਸ਼ੇ ਦੇ ਮੁੱਦੇ ਤੇ ਕੀ ਤੁਹਾਡਾ ਸਟੈਂਡ ਹੈ, ਕਿਉਂਕਿ ਨੌਜਵਾਨ ਮਰ ਰਹੇ ਆ, ਜੋ ਤੁਹਾਡੀ ਆਪਣੀ ਸਰਕਾਰ ਸੀ, ਵੱਡੀ ਰੈਲੀ ਕੀਤੀ ਗਈ।
ਮੈਂ ਇੰਨਾ ਹੀ ਕਹਿਣਾ ਚਾਹਣਾ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ, ਅਸੀਂ ਉਦੋਂ ਵੀ ਕਹਿੰਦੇ ਸੀ ਕਿ ਬਾਹਰੋਂ ਨਸ਼ਾ ਪਾਕਿਸਤਾਨ ਤੇ ਆ ਜ਼ਿੰਮੇਵਾਰ ਹੈ, ਉੱਥੋਂ ਆਉਂਦਾ।
ਪਰ ਡੀਜੀਪੀ
ਉਦੋਂ ਉਹੀ ਕਾਂਗਰਸ ਕਹਿੰਦੀ ਹੈ ਝੂਠ ਹੈ, ਇਹ ਹੈ, ਉਹ ਹੈ। ਅੱਜ ਉਹੀ ਗੱਲ ਉਹ ਕਰਨ ਲੱਗ ਗਏ।
ਦੂਜੇ ਰਾਜਾਂ ਦੀ
ਸਰ,
ਇੱਕ ਮਿੰਟ
ਮਦਦ ਮੰਗੀ ਜਾ ਰਹੀ।
ਸੁਰੇਸ਼ ਅਰੋੜਾ ਤੇ ਡੀਜੀਪੀ ਜਿਹੜੇ ਦਿਨਕਰ ਗੁਪਤਾ, ਉਹਨਾਂ ਦੇ ਖਿਲਾਫ ਜਿਹੜੀ ਐਸਆਈਟੀ ਦੀ ਰਿਪੋਰਟ ਹੈ, ਐਸਟੀਐਫ ਦੀ ਰਿਪੋਰਟ ਕੱਲ ਹਾਈ ਕੋਰਟ 'ਚ ਸੁਣਵਾਈ ਹੈ।
ਯਾਰ, ਇੱਕ ਪੂਰਾ ਕਰ।
ਮੈਂ ਉਹਦੇ ਬਾਰੇ ਕਮੈਂਟ ਨਹੀਂ ਕੋਈ, ਸਬ ਜੁਡੀਸ਼ੀਅਲ ਮੈਟਰ ਹੈ, ਮੈਂ don't comment.
Rahul Gandhi ਨੂੰ ਪੀਐਮ ਕੈਂਡੀਡੇਟ ਅਨਾਉਂਸ ਕੀਤਾ ਜੀ ਕਾਂਗਰਸ ਨੇ।
ਉਹ ਪ੍ਰਾਈਮ ਮਿਨਿਸਟਰ ਕੈਂਡੀਡੇਟ ਕਾਂਗਰਸ ਨੇ,
ਸਿੱਧੂ ਨੇ, ਨਵਜੋਤ Singh ਸਿੱਧੂ ਨੇ।
ਨਹੀਂ, ਕਾਂਗਰਸ ਨੇ ਕੀਤਾ।
ਨਹੀਂ ਕਾਂਗਰਸ ਨੇ।
ਸੀ ਸਿੱਧੂ ਸਾਹਿਬ ਤਾਂ ਚਮਚੀ ਬਹੁਤ ਵੱਡੀ ਮਾਰਨਾ ਚਾਹੁੰਦੇ ਆ ਕਿ ਸ਼ਾਇਦ ਮੇਰੇ ਚਮਚੀ ਮਾਰ ਕੇ ਕੁਝ ਮੈਂ ਬਣ ਜਾ, ਪਰ ਜੋ ਜਿਹਨੇ ਬਣਨਾ ਨਾ, ਪਰ ਇੱਥੇ ਲਿਖਿਆ ਹੁੰਦਾ ਤੇ ਪਰਮਾਤਮਾ ਦੇ ਕਹਿਣ ਤੇ ਹੁੰਦਾ, ਨਾ ਨਾ ਕੈਪਟਨ ਸਾਹਿਬ ਦੇ ਕਹਿਣ ਤੇ, ਨਾ ਸਿੱਧੂ ਸਾਹਿਬ ਦੇ ਕਹਿਣ ਤੇ, ਨਾ ਕਿਸੇ ਦੇ ਕਹਿਣ ਤੇ ਕੋਈ ਪ੍ਰਧਾਨ ਮੰਤਰੀ ਬਣ ਸਕਦਾ।
ਰਾਹੁਲ ਗਾਂਧੀ ਕੈਂਡੀਡੇਟ ਬਾਰੇ ਕਿਵੇਂ?
ਰਾਹੁਲ ਗਾਂਧੀ ਬਾਰੇ ਮੈਥੋਂ ਤਾਂ ਤੁਸੀਂ ਜ਼ਿਆਦਾ ਜਾਣਦੇ ਹੋ।
ਨਹੀਂ ਸਰ, ਤੁਸੀਂ ਦੱਸੋ ਸਾਨੂੰ
ਤੁਸੀਂ ਦੱਸ ਦਿਓ ਕਿ ਜ਼ਿਆਦਾ ਵਧੀਆ
ਤੁਸੀਂ ਦੱਸੋ ਸਰ।
ਜ਼ਿਆਦਾ ਵਧੀਆ,
ਰਹੇਗਾ।
ਹੂੰ
ਤੁਹਾਡੇ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਜੀ।
ਤੁਸੀਂ ਦੱਸ ਦਿਓ ਕਿ ਜ਼ਿਆਦਾ ਵਧੀਆ ਰਹੇਗਾ।
ਮੈਨੂੰ ਲੱਗਦਾ ਦੇਸ਼ ਮਸਾਂ ਸਹੀ ਰਾਹ ਤੇ ਚੱਲਿਆ, ਮਸਾਂ ਇੰਟਰਨੈਸ਼ਨਲੀ ਆਪਣੇ ਦੇਸ਼ ਦੀ ਇਮੇਜ ਵਧੀਆ ਹੋਈ ਹੈ, ਇਕਨੋਮਿਕਲੀ ਆਲਸੋ ਆਪਾਂ ਪ੍ਰੋਗਰੈਸ ਕਰਨ ਲੱਗੇ ਆ, ਬਹੁਤ ਵਧੀਆ ਫੈਸਲੇ ਕਈ ਲਿੱਤੇ ਗਏ ਹੈ। ਜਿਵੇਂ ਕੈਪਟਨ ਸਾਹਿਬ ਦੀ ਗੱਲਾਂ ਚ ਆ ਕੇ, ਕਿਉਂਕਿ ਕਾਂਗਰਸ ਦਾ ਸਾਰਾ ਮੁੱਦਾ ਝੂਠ ਤੇ ਹੁੰਦਾ। ਕੈਪਟਨ ਸਾਹਿਬ ਨੇ ਲਾਰੇ ਲਾਏ, ਡਰਾਮੇ ਕੀਤੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਲਈ, ਤੇ ਅੱਜ ਲੱਭਦੇ ਫਿਰਦੇ ਆ ਕੈਪਟਨ ਸਾਹਿਬ ਕਿੱਥੇ ਹੈ ਤੇ ਕਿੰਨਾ ਡੀਰੇਲ ਹੋ ਗਿਆ ਸਾਰੇ ਕੰਮ। ਨੂੰ ਤੁਸੀਂ ਮੈਨੂੰ ਅੱਜ ਦੱਸ ਰਹੇ ਸੀ ਕਿ heritage ਵਾਕ ਦਾ ਬੁਰਾ ਹਾਲ ਹੋ ਗਿਆ, ਸ਼ਹਿਰ ਦਾ ਬੁਰਾ ਹਾਲ ਹੋ ਗਿਆ। ਉਹੀ ਗੱਲ ਹੁਣ ਦੇਸ਼ 'ਚ ਹੋਣੀ ਹੈ ਜੇ ਆਪਾਂ ਇਹਨਾਂ ਜਿਹੜੀ ਵਿਰੋਧੀ ਪਾਰਟੀਆਂ ਦੇ ਡਰਾਮਿਆਂ 'ਚ ਆ ਗਏ। ਆ ਇਕੱਠੇ ਕਿਉਂ ਹੋ ਰਹੇ ਆ? ਕਿਉਂਕਿ ਇਹਨਾਂ ਦੇ ਇੰਨੇ ਪਾਪ ਕੀਤੇ ਆ ਤੇ ਉਹ ਸਾਰੇ ਸਾਹਮਣੇ ਆਉਂਦੇ, ਡਰਦੇ ਆ ਕਿ ਅਸੀਂ ਜੇ ਇਕੱਠੇ ਨਾ ਹੋਏ, ਸਰਕਾਰ ਨਾ ਬਣਾਈ, ਅਸੀਂ ਸਾਰੇ ਅੰਦਰ ਜਾਵਾਂਗੇ, ਕਿਉਂਕਿ ਇੰਨਾ ਲੁੱਟਿਆ ਇਹਨਾਂ ਨੇ। ਸੋ ਉਸ ਡਰ ਦੇ ਥੱਲੇ ਇਕੱਠੇ ਹੋ ਰਹੇ ਆ, ਕੋਈ ਹੋਰ ਪਿਆਰ ਕਰਕੇ ਇਕੱਠੇ ਨਹੀਂ ਹੋ ਰਹੇ।
ਸਰ, ਇੱਕ ਜਿਹੜਾ
Badal ਸਾਹਿਬ, ਹੈਲਮਟ
ਉਸ ਕਰਕੇ ਉਸ ਕਰਕੇ ਜਿਹੜੇ ਆ
ਡੋਪ ਟੈਸਟ।
ਰਾਹੁਲ ਗਾਂਧੀ ਜੀ ਹੈ, ਆ ਕੰਪੀਟੈਂਟ ਨਹੀਂ ਹੈ ਦੇਸ਼ ਨੂੰ ਅਗਵਾਈ ਦੇਣ ਵਾਸਤੇ।
ਸਰ, ਡੋਪ ਟੈਸਟ ਤੇ ਤੁਹਾਡਾ ਕੀ ਅ, ਪ੍ਰਤੀਕਿਰਿਆ ਹੈ? ਕਿਉਂਕਿ ਇੱਕ ਹਰ ਪਾਸੇ ਇਹੀ ਕਿਹਾ ਜਾ ਰਿਹਾ, ਜਿਹੜੀ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਵੀ ਜਿਹੜਾ ਡੋਪ ਟੈਸਟ ਤੋਂ ਪਾਸ ਹੋਊਗਾ, ਉਹਨੂੰ ਸਰਪੰਚ
ਸੀ ਮੈਂ ਸਮਝਦਾ ਕਿ ਆਹ ਇੱਕ ਤਰੀਕਾ Punjab ਸਰਕਾਰ ਦਾ ਹੈ ਆਪਣੀ ਕਮਜ਼ੋਰੀ ਨੂੰ ਲੁਕਾਉਣ ਦਾ। ਡੋਪ ਟੈਸਟ ਡਰੱਗਸ ਨੂੰ ਖਤਮ ਕਰਨ ਦਾ ਕੋਈ ਤਰੀਕਾ ਨਹੀਂ ਹੈ। ਤੁਸੀਂ ਤਾਂ ਆਪਣੇ ਪੰਜਾਬੀਆਂ ਨੂੰ ਬਦਨਾਮ ਕਰਤਾ। ਇਹਦਾ ਮਤਲਬ ਤੁਸੀਂ ਦੱਸ ਰਹੇ ਹੋ ਪੂਰੇ ਦੇਸ਼ 'ਚ ਇਕੱਲੇ Punjab 'ਚ ਡੋਪ ਟੈਸਟ ਹੈ, ਕਿਉਂਕਿ ਇੰਨੇ ਆਪਣੇ ਡੋਪ ਲੈਂਦੇ ਆ। ਜਿਹੜੀ ਰੈਪੂਟੇਸ਼ਨ Punjab ਦੀ ਤੁਸੀਂ ਇੰਨੀ ਬਦਨਾਮ ਕਰਤੀ ਹੈ, ਪਹਿਲੇ ਰਾਹੁਲ ਗਾਂਧੀ ਨੇ ਕੀਤੀ ਸੀ, ਹੁਣ ਕੈਪਟਨ ਸਾਹਿਬ ਕਰਨ ਲੱਗਦੀ ਹੈ।
ਰਾਹੁਲ ਗਾਂਧੀ ਨੇ ਜਿਹੜਾ ਕਿਹਾ ਸੀ ਕਿ ਨਸ਼ੇੜੀ ਸੱਤਰ, ਹੁਣ ਤੇ ਕਾਂਗਰਸ ਦੀ ਸਰਕਾਰ ਹੈ, ਅੰਕੜਾ ਡਿੱਗਾ।
ਹੁਣ ਤੱਕ ਕਾਂਗਰਸੀ ਸੱਤਰ ਪਰਸੈਂਟ ਹੋਈ ਹੈ ਨਸ਼ੇੜੀ ਕਾਂਗਰਸੀ।
Badal ਸਾਹਿਬ, ਹੈਲਮਟ ਦੇ ਮੁੱਦੇ ਦੇ ਉੱਤੇ ਕੀ
ਬੜੀ ਕਲੀਅਰ ਹੈ, ਬੜੀ ਕਲੀਅਰ ਹੈ। ਆ ਸਿੱਖ ਧਾਰਮਿਕ ਮਰਿਆਦਾ ਦਾ ਇਸ਼ੂ ਹੈ, ਇਹਦੇ 'ਚ ਕੋਈ ਸਰਕਾਰ ਇਹਦੇ 'ਚ ਇੰਟਰਫੇਅਰ ਨਹੀਂ ਕਰ ਸਕਦੀ। ਆ ਸਾਡਾ ਰਿਲੀਜੀਅਸ ਰਾਈਟ ਹੈ, ਇਹਦੇ 'ਚ ਕੋਈ ਕੰਪਰੋਮਾਈਜ਼ ਨਹੀਂ।